ਚਾਰੇ ਪੁੱਤ ਵਾਰਨੇ ਬਣਾ ਕੇ ਦੋ ਦੋ ਜੋੜੀਆਂ, ਨੀ ਮੈਂ ਦਾਜ ਵਿੱਚ ਮੰਗਾਂ ਤਲਵਾਰਾਂ ਨਾਲ ਘੋੜੀਆਂ। ਨੀ ਮੈਂ ਇਹੋ ਜਿਹੇ ਕੁੜਮ ਬਣਾਉਣੇ, ਓ ਜੀਤਾ ਪੀ ਲੈ ਪਾਣੀ ਵਾਰ ਕੇ। ਨੀ ਮੈਂ ਲੋਕਾਂ ਵਾਂਗੂ ਪੁੱਤ ਨੀ ਵਿਆਹੁਣੇ, ਜੀਤਾ ਪੀ ਲੈ ਪਾਣੀ ਵਾਰ ਕੇ।
ਮੈਂ ਬੜੀ ਭਾਗਾਂ ਵਾਲੀ ਹਾਂ ਕਿ ਮੇਰਾ ਇੱਥੇ ਮਤਲਬ ਹਾਲੀ 10-15 ਦਿਨ ਹੀ ਹੋਏ ਨੇ ਆਏ ਹੋਏ ਮੇਰੇ ਮੋਤੀਆਂ 'ਚ। ਤੇ ਸਭ ਤੋਂ ਪਹਿਲੇ ਗੁਰੂ ਜੀ ਦਾ ਲੰਗਰ ਜਿਹੜਾ ਮੈਂ ਇੱਥੇ ਸੇਵਾ ਵੀ ਕਰਾਂਗੀ, ਛਕਾਂਗੀ। ਔਰ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਵਾਹਿਗੁਰੂ ਜੀ ਦਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਦੀ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਮੋਤੀਆ ਕਲੋਨੀ ਵੱਲੋਂ ਚਾਹ ਪਕੌੜੇ ਦਾ ਲੰਗਰ ਤਿਆਰ ਕੀਤਾ ਗਿਆ ਹੈ, ਜੋ ਕਿ ਸੰਗਤਾਂ ਦੇ ਵਿੱਚ ਹੁਣ ਵਰਤਾਇਆ ਜਾਵੇਗਾ। ਇਹ ਸੇਵਾ ਜਿਹੜੀ ਆ, ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਮੋਤੀਆ ਕਲੋਨੀ ਵਾਲਿਆਂ ਨੇ ਆਪ ਕੀਤੀ ਹੈ। ਇਸ ਤਰ੍ਹਾਂ ਹੀ ਵਾਹਿਗੁਰੂ ਅੱਗੇ ਬੇਨਤੀ ਹੈ, ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਇਸ ਪਰਿਵਾਰ ਤੇ ਕਿਰਪਾ ਰੱਖਣੀ, ਕਿਰਪਾ ਰੱਖਣੀ ਕਿ ਇਸੇ ਤਰ੍ਹਾਂ ਹੀ ਆਉਂਦੇ ਹੋਰ ਗੁਰਪੁਰਬਾਂ ਵਾਸਤੇ ਜੋ ਤੇਰੀ ਸੇਵਾ ਕਰਦੇ ਰਹੀਏ। ਆਪਣੀ ਸੇਵਾ ਤੁਸੀਂ ਆਪ ਲੈਂਦੇ ਰਹਿਣਾ, ਸਭ ਪਰਿਵਾਰਾਂ ਤੇ ਸੁੱਖ ਵਰਤਾਉਣੇ, ਆਪਣੇ ਦਰੋਂ ਕਰੋ ਨਾਮਦਾਨ ਬਖਸ਼ਣਾ, ਸਿੱਖੀ ਸਿੱਖ ਤੇ ਭਰੋਸਾ ਬਖਸ਼ਣਾ, ਬਾਣੀ ਪੜ੍ਹਨ ਦੇ ਬਲ ਬਖਸ਼ਣੇ, ਜਾਪ ਕਰਨ ਦਾ ਬਲ ਬਖਸ਼ਣਾ। ਸੇਈ ਪਿਆਰੋ ਮੇਲੋ, ਜਿਨ੍ਹਾਂ ਮਿਲਿਆ ਆਪ ਜੀ ਨਾਮ ਚਿਤ ਆਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।